ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ। ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ। ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀ ਵਾਲਾ ਪਿੰਡ ਦਾ ਇਹ ਗੁਰੂ ਘਰ ਹੈ ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਇਹ ਤਸਵੀਰਾਂ ਨੇ ਟਿੰਡੀ ਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ ਹੈ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ੍ਹ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ, ਦੋਨਾਂ ਪਿੰਡਾਂ ਦੇ ਸੀ ਬਾਹਰ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਇਹ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ, ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ?
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ?
ਹਾਂਜੀ, ਹਾਂ ਬਿਲਕੁਲ। ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ। ਹਾਂਜੀ ਹਾਂ
ਐਸਜੀਪੀਸੀ ਵੱਲੋਂ ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ, ਕੱਲ੍ਹ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ? ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਮੈਂ ਖਤਰੇ ਵਾਲੀ ਗੱਲ ਗੱਲ ਤਾਂ ਨਹੀਂ ਹੈਗੀ,
ਹੂੰ
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂ ਡਰ ਦਾ ਕਿਹੜਾ ਮਾਹੌਲ ਹੈ ਨਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ।
ਹੂੰ
ਕਿਉਂ ਇੱਥੇ ਜਦੋਂ ਪਹਿਲੀ ਜੰਗ ਲੱਗੀ ਹੈ ਨਾ, ਤਕਰੀਬਨ ਇਹ ਸਾਰਾ ਇਹ ਬੈਕਵਰਡ ਏਰੀਆ ਜਿੰਨਾ ਵੀ ਇਹ ਇਹ ਮੱਲਿਆ ਗਿਆ ਸੀਗਾ, ਉਸ ਡਰ ਦੇ ਹਿਸਾਬ ਨਾਲ ਲੋਕਾਂ ਨੇ ਆਪ ਆਪ ਦੀ ਸੁਰੱਖਿਆ ਹਾਂ ਕਰ ਲਿਆ ਸੀ।
ਹੂੰ ਪਾਕਿਸਤਾਨੀ ਫੌਜਾਂ ਨੇ ਇਸ ਤੇ ਕਬਜ਼ਾ ਕਰ ਲਿਆ ਤਾਂ? ਅੱਛਾ, ਇਹ ਸਾਰਾ ਮੱਲਿਆ ਗਿਆ ਸੀਗਾ। ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਬਹੁਤ ਹੀ ਹੋਇਆ ਸੀ, ਜਿੰਨੇ ਵੀ ਇੱਥੋਂ ਕੋਈ ਰੁੱਖ ਨਹੀਂ ਉਹਨਾਂ ਛੱਡਿਆ, ਕੋਈ ਕੁਛ ਨਹੀਂ ਉਹਨਾਂ ਛੱਡਿਆ, ਇੱਟਾਂ ਤੱਕ ਲੈ ਗਏ ਸੀ ਉਹ।
ਹੂੰ ਹੂੰ ਪਾਕਿਸਤਾਨੀ ਇਸ ਪਿੰਡ ਦੀਆਂ?
ਹਾਂਜੀ, ਇਸ ਆਹ ਇਹ ਪਿੰਡ ਦੀਆਂ। ਤੇ ਪਰ ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਇਹ ਡਰ ਹੈ ਵੀ ਕਿਰੇ ਹੁਣ ਵੀ ਨਾ ਇਦਾਂ ਦੇ ਆ ਜਾਣ, ਪਰ ਹੁਣ ਤਾਂ ਉਸ ਉਹਦੇ ਹਿਸਾਬ ਤੇ ਬਹੁਤ ਜ਼ਿਆਦਾ ਇਹ ਮਾਹੌਲ ਚੇਂਜ ਹੈ, ਕਿਉਂ ਆਪਣੀ ਆਰਮੀ ਇੰਨੀ ਜ਼ਿਆਦਾ ਕਿ ਇੱਥੋਂ ਦੇ ਨਹੀਂ ਅਟੈਕ ਨਹੀਂ ਕਰਨ ਦੇਣਾ।
ਹੂੰ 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 ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ।
ਹਾਂ
ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ। ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀ ਵਾਲਾ ਪਿੰਡ ਦਾ ਇਹ ਗੁਰੂ ਘਰ ਹੈ ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਤਸਵੀਰਾਂ ਨੇ ਟਿੰਡੀ ਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਇਹ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ?
ਦੋਨਾਂ ਪਿੰਡਾਂ ਦੇ ਸੀ ਬਾਹਰ।
ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ।
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ?
ਹਾਂਜੀ। ਹਾਂ ਬਿਲਕੁਲ, ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ। ਹਾਂਜੀ ਹਾਂ
ਐਸਜੀਪੀਸੀ ਵੱਲੋਂ ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ, ਕੱਲ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ? ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਬੈ ਖਤਰੇ ਵਾਲੀ ਗੱਲ ਗੱਲ ਤਾਂ ਨਹੀਂ ਹੈਗੀ,
ਹੂੰ
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂ ਡਰ ਦਾ ਕਿਹੜਾ ਮਾਹੌਲ ਹੈ ਨਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ, ਕਿਉਂ ਇੱਥੇ ਜਦੋਂ ਪਹਿਲੀ ਜੰਗ ਲੱਗੀ ਹੈ ਨਾ, ਤਕਰੀਬਨ ਇਹ ਸਾਰਾ ਇਹ ਹੈ ਬੈਕਵਰਡ ਏਰੀਆ ਜਿੰਨਾ ਵੀ ਇਹ ਇਹ ਮੱਲਿਆ ਗਿਆ ਸੀਗਾ, ਉਸ ਡਰ ਦੇ ਹਿਸਾਬ ਨਾਲ ਲੋਕਾਂ ਨੇ ਆਪ ਆਪ ਦੀ ਸੁਰੱਖਿਆ ਹਾਂ ਕਰ ਲਿਆ ਸੀ।
ਹੂੰ ਹੂੰ ਪਾਕਿਸਤਾਨੀ ਫੌਜਾਂ ਨੇ ਇੱਥੇ ਕਬਜ਼ਾ ਕਰ ਲਿਆ ਤਾਂ? ਅੱਛਾ, ਇਹ ਸਾਰਾ ਮੱਲਿਆ ਗਿਆ ਸੀਗਾ। ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਬਹੁਤ ਹੀ ਹੋਇਆ ਸੀ, ਜਿੰਨੇ ਵੀ ਇੱਥੋਂ ਕੋਈ ਰੁੱਖ ਨਹੀਂ ਉਹਨਾਂ ਛੱਡਿਆ, ਕੋਈ ਕੁਛ ਨਹੀਂ ਉਹਨਾਂ ਛੱਡਿਆ, ਇੱਟਾਂ ਤੱਕ ਲੈ ਗਏ ਸੀ ਉਹ।
ਹੂੰ ਹੂੰ ਪਾਕਿਸਤਾਨੀ ਇਸ ਪਿੰਡ ਦੀਆਂ?
ਹਾਂਜੀ, ਇਸ ਆਹ ਇਹ ਪਿੰਡ ਦੀਆਂ। ਤੇ ਪਰ ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਇਹ ਡਰ ਹੈ ਵੀ ਕਿਰੇ ਹੁਣ ਵੀ ਨਾ ਇਦਾਂ ਦੇ ਆ ਜਾਣ, ਪਰ ਹੁਣ ਤਾਂ ਉਸ ਉਹਦੇ ਹਿਸਾਬ ਤੇ ਬਹੁਤ ਜ਼ਿਆਦਾ ਇਹ ਮਾਹੌਲ ਚੇਂਜ ਹੈ, ਕਿਉਂ ਆਪਣੀ ਆਰਮੀ ਇੰਨੀ ਜ਼ਿਆਦਾ ਕਿ ਇੱਥੋਂ ਦੇ ਨਹੀਂ ਅਟੈਕ ਨਹੀਂ ਕਰਨ ਦੇਣਾ।
ਹੂੰ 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 ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ।
ਹਾਂ।
ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ। ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀ ਵਾਲਾ ਪਿੰਡ ਦਾ ਇਹ ਗੁਰੂ ਘਰ ਹੈ ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਇਹ ਤਸਵੀਰਾਂ ਨੇ ਟਿੰਡੀ ਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ, ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ੍ਹ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ, ਦੋਨਾਂ ਪਿੰਡਾਂ ਦੇ ਸੀ ਬਾਹਰ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਇਹ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ? ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ।
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ?
ਹਾਂਜੀ, ਹਾਂ ਬਿਲਕੁਲ। ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ। ਹਾਂਜੀ, ਹਾਂ
ਐਸਜੀਪੀਸੀ ਵੱਲੋਂ ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ, ਕੱਲ੍ਹ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ? ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਵੈ ਖਤਰੇ ਵਾਲੀ ਗੱਲ ਗੱਲ ਤਾਂ ਨਹੀਂ ਹੈਗੀ,
ਹੂੰ
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂ ਡਰ ਦਾ ਕਿਹੜਾ ਮਾਹੌਲ ਹੈ ਨਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ, ਕਿਉਂ ਇੱਥੇ ਜਦੋਂ ਪਹਿਲੀ ਜੰਗ ਲੱਗੀ ਹੈ ਨਾ, ਤਕਰੀਬਨ ਇਹ ਸਾਰਾ ਇਹ ਹੈ ਬੈਕਵਰਡ ਏਰੀਆ ਜਿੰਨਾ ਵੀ ਇਹ ਇਹ ਮੱਲਿਆ ਗਿਆ ਸੀਗਾ, ਉਸ ਡਰ ਦੇ ਹਿਸਾਬ ਨਾਲ ਲੋਕਾਂ ਨੇ ਆਪ ਆਪ ਦੀ ਸੁਰੱਖਿਆ ਹਾਂ ਕਰ ਲਿਆ ਸੀ।
ਹੂੰ ਹੂੰ ਪਾਕਿਸਤਾਨੀ ਫੌਜਾਂ ਨੇ ਇੱਥੇ ਕਬਜ਼ਾ ਕਰ ਲਿਆ ਤਾਂ? ਅੱਛਾ, ਇਹ ਸਾਰਾ ਮੱਲਿਆ ਗਿਆ ਸੀਗਾ। ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਬਹੁਤ ਹੀ ਹੋਇਆ ਸੀ, ਜਿੰਨੇ ਵੀ ਇੱਥੋਂ ਕੋਈ ਰੁੱਖ ਨਹੀਂ ਉਹਨਾਂ ਛੱਡਿਆ, ਕੋਈ ਕੁਛ ਨਹੀਂ ਉਹਨਾਂ ਛੱਡਿਆ, ਇੱਟਾਂ ਤੱਕ ਲੈ ਗਏ ਸੀ ਉਹ।
ਹੂੰ ਹੂੰ ਪਾਕਿਸਤਾਨੀ ਇਸ ਪਿੰਡ ਦੀਆਂ?
ਹਾਂਜੀ, ਇਸ ਆਹ ਇਹ ਪਿੰਡ ਦੀਆਂ ਤੇ ਪਰ ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਇਹ ਡਰ ਹੈ ਵੀ ਕਿਰੇ ਹੁਣ ਵੀ ਨਾ ਇਦਾਂ ਦੇ ਆ ਜਾਣ, ਪਰ ਹੁਣ ਤਾਂ ਉਸ ਉਹਦੇ ਹਿਸਾਬ ਤੇ ਬਹੁਤ ਜ਼ਿਆਦਾ ਇਹ ਮਾਹੌਲ ਚੇਂਜ ਹੈ, ਕਿਉਂ ਆਪਣੀ ਆਰਮੀ ਇੰਨੀ ਜ਼ਿਆਦਾ ਕਿ ਇੱਥੋਂ ਦੇ ਨਹੀਂ ਅਟੈਕ ਨਹੀਂ ਕਰਨ ਦੇਣਾ।
ਹੂੰ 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 ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ।
ਹਾਂ।
ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ। ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀ ਵਾਲਾ ਪਿੰਡ ਦਾ ਇਹ ਗੁਰੂ ਘਰ ਹੈ।
ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ, ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਇਹ ਤਸਵੀਰਾਂ ਨੇ ਟਿੰਡੀ ਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ, ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ, ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ੍ਹ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ, ਦੋਨਾਂ ਪਿੰਡਾਂ ਦੇ ਸੀ ਬਾਹਰ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਇਹ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ? ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ।
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ।
ਹਾਂਜੀ, ਹਾਂ ਬਿਲਕੁਲ। ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ। ਹਾਂਜੀ, ਹਾਂ
ਐਸਜੀਪੀਸੀ ਵੱਲੋਂ ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ, ਕੱਲ੍ਹ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ? ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਬੈ ਖਤਰੇ ਵਾਲੀ ਗੋਲ ਗੱਲ ਤਾਂ ਨਹੀਂ ਹੈਗੀ,
ਹੂੰ
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂ ਡਰ ਦਾ ਕਿਹੜਾ ਮਾਹੌਲ ਹੈ ਨਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ, ਕਿਉਂ ਇੱਥੇ ਜਦੋਂ ਪਹਿਲੀ ਜੰਗ ਲੱਗੀ ਹੈ ਨਾ, ਤਕਰੀਬਨ ਇਹ ਸਾਰਾ ਇਹ ਹੈ ਬੈਕਵਰਡ ਏਰੀਆ ਜਿੰਨਾ ਵੀ ਇਹ ਇਹ ਮੱਲਿਆ ਗਿਆ ਸੀਗਾ, ਉਸ ਡਰ ਦੇ ਹਿਸਾਬ ਨਾਲ ਲੋਕਾਂ ਨੇ ਆਪ ਆਪ ਦੀ ਸੁਰੱਖਿਆ ਹਾਂ ਕਰ ਲਿਆ ਸੀ।
ਹੂੰ ਹੂੰ ਪਾਕਿਸਤਾਨੀ ਫੌਜਾਂ ਨੇ ਇਸ ਤੇ ਕਬਜ਼ਾ ਕਰ ਲਿਆ ਤਾਂ? ਅੱਛਾ, ਇਹ ਸਾਰਾ ਮੱਲਿਆ ਗਿਆ ਸੀਗਾ। ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਬਹੁਤ ਹੀ ਹੋਇਆ ਸੀ, ਜਿੰਨੇ ਵੀ ਇੱਥੋਂ ਕੋਈ ਰੁੱਖ ਨਹੀਂ ਉਹਨਾਂ ਛੱਡਿਆ, ਕੋਈ ਕੁਛ ਨਹੀਂ ਉਹਨਾਂ ਛੱਡਿਆ, ਇੱਟਾਂ ਤੱਕ ਲੈ ਗਏ ਸੀ ਉਹ।
ਹੂੰ ਹੂੰ ਪਾਕਿਸਤਾਨੀ ਇਸ ਪਿੰਡ ਦੀਆਂ?
ਹਾਂਜੀ, ਇਸ ਆਹ ਇਹ ਪਿੰਡ ਦੀਆਂ ਤੇ ਪਰ ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਇਹ ਡਰ ਹੈ ਵੀ ਕਿਰੇ ਹੁਣ ਵੀ ਨਾ ਇਦਾਂ ਦੇ ਆ ਜਾਣ, ਪਰ ਹੁਣ ਤਾਂ ਉਸ ਉਹਦੇ ਹਿਸਾਬ ਤੇ ਬਹੁਤ ਜ਼ਿਆਦਾ ਇਹ ਮਾਹੌਲ ਚੇਂਜ ਹੈ, ਕਿਉਂ ਆਪਣੀ ਆਰਮੀ ਇੰਨੀ ਜ਼ਿਆਦਾ ਕਿ ਇੱਥੋਂ ਦੇ ਨਹੀਂ ਅਟੈਕ ਨਹੀਂ ਕਰਨ ਦੇਣਾ।
ਹੂੰ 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 ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ।
ਹਾਂ।
ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ।
ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀਵਾਲਾ ਪਿੰਡ ਦਾ ਇਹ ਗੁਰੂ ਘਰ ਹੈ ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਤਸਵੀਰਾਂ ਨੇ ਟਿੰਡੀਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ੍ਹ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ, ਦੋਨਾਂ ਪਿੰਡਾਂ ਦੇ ਸੀ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਇਹ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ, ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ?
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ?
ਹਾਂਜੀ, ਹਾਂ ਬਿਲਕੁਲ। ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ, ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ, ਹਾਂਜੀ ਹਾਂ
ਐਸਜੀਪੀਸੀ ਵੱਲੋਂ। ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ?
ਕੱਲ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਬੈ ਖਤਰੇ ਵਾਲੀ ਗੱਲ ਤਾਂ ਨਹੀਂ ਹੈਗੀ,
ਹੂੰ
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂ ਡਰ ਦਾ ਕਿਹੜਾ ਮਾਹੌਲ ਹੈ ਨਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ, ਕਿਉਂ ਇੱਥੇ ਜਦੋਂ ਪਹਿਲੀ ਜੰਗ ਲੱਗੀ ਹੈ ਨਾ, ਤਕਰੀਬਨ ਇਹ ਸਾਰਾ ਇਹ ਹੈ ਬੈਕਵਰਡ ਏਰੀਆ ਜਿੰਨਾ ਵੀ ਇਹ ਇਹ ਮੱਲਿਆ ਗਿਆ ਸੀਗਾ, ਉਸ ਡਰ ਦੇ ਹਿਸਾਬ ਨਾਲ ਲੋਕਾਂ ਨੇ ਆਪ ਆਪ ਦੀ ਸੁਰੱਖਿਆ ਹਾਂ ਕਰ ਲਿਆ ਸੀ।
ਹੂੰ ਹੂੰ ਪਾਕਿਸਤਾਨੀ ਫੌਜਾਂ ਨੇ ਇਸ ਤੇ ਕਬਜ਼ਾ ਕਰ ਲਿਆ ਤਾਂ ਅੱਛਾ, ਇਹ ਸਾਰਾ ਮੱਲਿਆ ਗਿਆ ਸੀਗਾ। ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਬਹੁਤ ਹੀ ਹੋਇਆ ਸੀ, ਜਿੰਨੇ ਵੀ ਇੱਥੋਂ ਕੋਈ ਰੁੱਖ ਨਹੀਂ ਉਹਨਾਂ ਛੱਡਿਆ, ਕੋਈ ਕੁਛ ਨਹੀਂ ਉਹਨਾਂ ਛੱਡਿਆ, ਇੱਟਾਂ ਤੱਕ ਲੈ ਗਏ ਸੀ ਉਹ।
ਹੂੰ ਹੂੰ ਪਾਕਿਸਤਾਨੀ ਇਸ ਪਿੰਡ ਦੀਆਂ?
ਹਾਂਜੀ, ਇਸ ਆਹ ਇਹ ਪਿੰਡ ਦੀਆਂ। ਤੇ ਪਰ ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਇਹ ਡਰ ਹੈ ਵੀ ਕਿਤੇ ਹੁਣ ਵੀ ਨਾ ਇਦਾਂ ਦੇ ਆ ਜਾਣ, ਪਰ ਹੁਣ ਤਾਂ ਉਸ ਉਹਦੇ ਹਿਸਾਬ ਤੇ ਬਹੁਤ ਜ਼ਿਆਦਾ ਇਹ ਮਾਹੌਲ ਚੇਂਜ ਹੈ, ਕਿਉਂ ਆਪਣੀ ਆਰਮੀ ਇੰਨੀ ਜ਼ਿਆਦਾ ਕਿ ਇੱਥੋਂ ਦੇ ਨਹੀਂ ਅਟੈਕ ਨਹੀਂ ਕਰਨ ਦੇਣਾ।
ਹੂੰ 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 ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ।
ਹਾਂ
ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ। ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀ ਵਾਲਾ ਪਿੰਡ ਦਾ ਇਹ ਗੁਰੂ ਘਰ ਹੈ ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਇਹ ਤਸਵੀਰਾਂ ਨੇ ਟਿੰਡੀ ਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ੍ਹ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ, ਦੋਨਾਂ ਪਿੰਡਾਂ ਦੇ ਸੀ ਬਾਹਰ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਇਹ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ, ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ?
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ।
ਹਾਂਜੀ, ਹਾਂ ਬਿਲਕੁਲ।
ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ, ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ। ਹਾਂਜੀ, ਹਾਂ
ਐਸਜੀਪੀਸੀ ਵੱਲੋਂ ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ?
ਕੱਲ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਵੈ ਖਤਰੇ ਵਾਲੀ ਗੱਲ ਗੱਲ ਤਾਂ ਨਹੀਂ ਹੈਗੀ,
ਹੂੰ
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂ ਡਰ ਦਾ ਕਿਹੜਾ ਮਾਹੌਲ ਹੈ ਨਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ, ਕਿਉਂ ਇੱਥੇ ਜਦੋਂ ਪਹਿਲੀ ਜੰਗ ਲੱਗੀ ਹੈ ਨਾ, ਤਕਰੀਬਨ ਇਹ ਸਾਰਾ ਇਹ ਹੈ ਬੈਕਵਰਡ ਏਰੀਆ ਜਿੰਨਾ ਵੀ ਇਹ ਇਹ ਮੱਲਿਆ ਗਿਆ ਸੀਗਾ, ਉਸ ਡਰ ਦੇ ਹਿਸਾਬ ਨਾਲ ਲੋਕਾਂ ਨੇ ਆਪ ਆਪ ਦੀ ਸੁਰੱਖਿਆ ਹਾਂ ਕਰ ਲਿਆ ਸੀ।
ਹੂੰ ਹੂੰ ਪਾਕਿਸਤਾਨੀ ਫੌਜਾਂ ਨੇ ਇਸ ਤੇ ਕਬਜ਼ਾ ਕਰ ਲਿਆ ਤਾਂ? ਅੱਛਾ, ਇਹ ਸਾਰਾ ਮੱਲਿਆ ਗਿਆ ਸੀਗਾ। ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਬਹੁਤ ਹੀ ਹੋਇਆ ਸੀ, ਜਿੰਨੇ ਵੀ ਇੱਥੋਂ ਕੋਈ ਰੁੱਖ ਨਹੀਂ ਉਹਨਾਂ ਛੱਡਿਆ, ਕੋਈ ਕੁਛ ਨਹੀਂ ਉਹਨਾਂ ਛੱਡਿਆ, ਇੱਟਾਂ ਤੱਕ ਲੈ ਗਏ ਸੀ ਉਹ।
ਹੂੰ ਹੂੰ ਪਾਕਿਸਤਾਨੀ ਇਸ ਪਿੰਡ ਦੀਆਂ?
ਹਾਂਜੀ, ਇਸ ਆਹ ਇਹ ਪਿੰਡ ਦੀਆਂ। ਤੇ ਪਰ ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਇਹ ਡਰ ਹੈ ਵੀ ਕਿਰੇ ਹੁਣ ਵੀ ਨਾ ਇਦਾਂ ਦੇ ਆ ਜਾਣ, ਪਰ ਹੁਣ ਤਾਂ ਉਸ ਉਹਦੇ ਹਿਸਾਬ ਤੇ ਬਹੁਤ ਜ਼ਿਆਦਾ ਇਹ ਮਾਹੌਲ ਚੇਂਜ ਹੈ, ਕਿਉਂ ਆਪਣੀ ਆਰਮੀ ਇੰਨੀ ਜ਼ਿਆਦਾ ਕਿ ਇੱਥੋਂ ਦੇ ਨਹੀਂ ਅਟੈਕ ਨਹੀਂ ਕਰਨ ਦੇਣਾ।
ਹੂੰ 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 ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ।
ਹਾਂ।
ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ। ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀ ਵਾਲਾ ਪਿੰਡ ਦਾ ਇਹ ਗੁਰੂ ਘਰ ਹੈ ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਇਹ ਤਸਵੀਰਾਂ ਨੇ ਟਿੰਡੀ ਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ ਹੈ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ, ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ੍ਹ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ, ਦੋਨਾਂ ਪਿੰਡਾਂ ਦੇ ਸੀ ਬਾਹਰ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਇਹ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ, ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ?
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ?
ਹਾਂਜੀ, ਹਾਂ ਬਿਲਕੁਲ। ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ। ਹਾਂਜੀ, ਹਾਂ
ਐਸਜੀਪੀਸੀ ਵੱਲੋਂ ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ, ਕੱਲ੍ਹ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ? ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਵੈ ਖਤਰੇ ਵਾਲੀ ਗੱਲ ਗੱਲ ਤਾਂ ਨਹੀਂ ਹੈਗੀ,
ਹੂੰ
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂ ਡਰ ਦਾ ਕਿਹੜਾ ਮਾਹੌਲ ਹੈ ਨਾ ਲੋਕਾਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ, ਕਿਉਂ ਇੱਥੇ ਜਦੋਂ ਪਹਿਲੀ ਜੰਗ ਲੱਗੀ ਹੈ ਨਾ, ਤਕਰੀਬਨ ਇਹ ਸਾਰਾ ਇਹ ਹੈ ਬੈਕਵਰਡ ਏਰੀਆ ਜਿੰਨਾ ਵੀ ਇਹ ਇਹ ਮੱਲਿਆ ਗਿਆ ਸੀਗਾ, ਉਸ ਡਰ ਦੇ ਹਿਸਾਬ ਨਾਲ ਲੋਕਾਂ ਨੇ ਆਪ ਆਪ ਦੀ ਸੁਰੱਖਿਆ ਹਾਂ ਕਰ ਲਿਆ ਸੀ।
ਹੂੰ ਹੂੰ ਪਾਕਿਸਤਾਨੀ ਫੌਜਾਂ ਨੇ ਇਸ ਤੇ ਕਬਜ਼ਾ ਕਰ ਲਿਆ ਤਾਂ? ਅੱਛਾ, ਇਹ ਸਾਰਾ ਮੱਲਿਆ ਗਿਆ ਸੀਗਾ। ਨੁਕਸਾਨ ਕਿੰਨਾ ਕੁ ਹੋਇਆ ਸੀ?
ਨੁਕਸਾਨ ਤਾਂ ਬਹੁਤ ਹੀ ਹੋਇਆ ਸੀ, ਜਿੰਨੇ ਵੀ ਇੱਥੋਂ ਕੋਈ ਰੁੱਖ ਨਹੀਂ ਉਹਨਾਂ ਛੱਡਿਆ, ਕੋਈ ਕੁਛ ਨਹੀਂ ਉਹਨਾਂ ਛੱਡਿਆ, ਇੱਟਾਂ ਤੱਕ ਲੈ ਗਏ ਸੀ ਉਹ।
ਹੂੰ ਹੂੰ ਪਾਕਿਸਤਾਨੀ ਇਸ ਪਿੰਡ ਦੀਆਂ?
ਹਾਂਜੀ, ਇਸ ਆਹ ਇਹ ਪਿੰਡ ਦੀਆਂ। ਤੇ ਪਰ ਫਿਰ ਵੀ ਲੋਕਾਂ ਦੇ ਦਿਲਾਂ ਵਿੱਚ ਇਹ ਡਰ ਹੈ ਵੀ ਕਿਰੇ ਹੁਣ ਵੀ ਨਾ ਇਦਾਂ ਦੇ ਆ ਜਾਣ, ਪਰ ਹੁਣ ਤਾਂ ਉਸ ਉਹਦੇ ਹਿਸਾਬ ਤੇ ਬਹੁਤ ਜ਼ਿਆਦਾ ਇਹ ਮਾਹੌਲ ਚੇਂਜ ਹੈ, ਕਿਉਂ ਆਪਣੀ ਆਰਮੀ ਇੰਨੀ ਜ਼ਿਆਦਾ ਕਿ ਇੱਥੋਂ ਦੇ ਨਹੀਂ ਇਹ ਅਟੈਕ ਨਹੀਂ ਕਰਨ ਦੇਣਾ।
ਹੂੰ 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 ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ।
ਹਾਂ।
ਭਾਰਤ ਪਾਕਿਸਤਾਨ ਦੀ ਸਰਹੱਦ ਤੇ ਮੌਜੂਦ ਹਾਂ ਤੇ ਭਾਰਤ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਮਹਿਜ਼ ਅੱਧਾ ਕਿਲੋਮੀਟਰ ਦੂਰ ਇਹ ਪਿੰਡ ਟਿੰਡੀ ਵਾਲਾ ਹੈ। ਤਾਂ ਇੱਥੇ ਪਹੁੰਚਣ ਦਾ ਮਕਸਦ ਇਹ ਹੈ, ਬਿਲਕੁਲ ਬਾਰਡਰ ਤੇ ਸਥਿਤ ਇਹ ਗੁਰੂ ਘਰ ਹੈ। ਤਸਵੀਰ ਦੇਖੋ ਤੁਸੀਂ ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ। ਪਹਿਲਾਂ ਤਾਂ ਦਲੇਰ ਬਾਰਡਰ ਦਿਖਾਓ, ਸਾਹਮਣੇ ਭਾਰਤ ਪਾਕਿਸਤਾਨ ਦੀ ਅੰਤਰਰਾਸ਼ਟਰੀ ਸਰਹੱਦ ਹੈ ਜਿੱਥੇ ਕਿ ਬੀਐਸਐਫ ਇਸ ਵੇਲੇ ਤਾਇਨਾਤ ਹੈ। ਤਸਵੀਰਾਂ ਦੇ ਵਿੱਚ ਤੁਸੀਂ ਭਾਰਤ ਦੀ ਚੌਂਕੀ ਦੇਖ ਰਹੇ ਹੋਵੋਗੇ ਤੇ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਉਣਗੀਆਂ। ਇਹ ਭਾਰਤ ਪਾਕਿਸਤਾਨ ਸਰਹੱਦ ਹੈ ਤੇ ਉਸ ਸਰਹੱਦ ਦੇ ਨਾਲ ਸਥਿਤ ਟਿੰਡੀ ਵਾਲਾ ਪਿੰਡ ਦਾ ਇਹ ਗੁਰੂ ਘਰ ਹੈ ਜਿੱਥੇ ਹੁਣ ਜਿੰਦਰਾ ਲੱਗ ਗਿਆ। ਤਾਂ ਬਿਲਕੁਲ ਕਿਉਂਕਿ ਇੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਥਾਵਾਂ ਤੇ ਲੈ ਜਾ ਗਏ ਨੇ। ਪਹਿਲਾਂ ਇਹ ਤਸਵੀਰ ਦਿਖਾਉਣਾ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਪਿੰਡ ਦੇ ਮੋਹਤਵਰ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਪਹਿਲਾਂ ਇਹ ਤਸਵੀਰ ਦੇਖੋ, ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਇਹ ਗੁਰੂ ਘਰ ਇੱਥੇ ਮੌਜੂਦ ਆ। ਬਿਲਕੁਲ ਤਸਵੀਰ ਦਿਖਾਓ ਦਲੇਰ, ਇਹ ਤਸਵੀਰ ਦਿਖਾਓ, ਨਿਸ਼ਾਨ ਸਾਹਿਬ ਦੀਆਂ ਇਹ ਤਸਵੀਰਾਂ ਨੇ ਟਿੰਡੀ ਵਾਲਾ ਪਿੰਡ ਦੀਆਂ ਤੇ ਨਾਲ ਇਹ ਗੁਰੂ ਘਰ ਹੈ ਜਿੱਥੋਂ ਪਾਵਨ ਸਰੂਪ ਨੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਉਹ ਇੱਥੋਂ ਲਿਜਾਏ ਗਏ ਨੇ ਸੁਰੱਖਿਅਤ ਥਾਂ ਤੇ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਜਿਹੜੀ ਹੈ ਉਹ ਛਿੜੀ ਹੋਈ ਹੈ, ਜਿਸ ਦੇ ਚੱਲਦੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਇੱਥੋਂ ਲੈ ਕੇ ਚਲੇ ਗਏ ਨੇ। ਤਾਂ ਦੇਖੋ, ਬਿਲਕੁਲ ਇਸ ਵੇਲੇ ਗੁਰੂ ਘਰ ਨੂੰ ਜਿੰਦਰਾ ਲੱਗਿਆ ਹੋਇਆ ਹੈ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜੰਗ ਯੁੱਧ ਵਰਗੇ ਹਾਲਾਤਾਂ ਦੇ ਵਿੱਚ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾਂਦਾ ਤਾਂ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਆ ਉਹ ਨਾ ਹੋ ਸਕੇ। ਇਸ ਦੇ ਮੱਦੇਨਜ਼ਰ ਜਿਹੜੀ ਆ ਉਹ ਇਹ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾਂਦੇ ਨੇ। ਤਾਂ ਦੇਖੋ, ਬਿਲਕੁਲ ਸਰਹੱਦ ਦੇ ਨੇੜੇ ਇਹ ਗੁਰੂ ਘਰ ਹੈ, ਤਾਂ ਮੈਂ ਉੱਥੇ ਮੌਜੂਦ ਹਾਂ, ਸਰਹੱਦ ਤੇ ਮੌਜੂਦ ਹਾਂ ਤੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਗੁਰੂ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਇੱਥੋਂ ਲੈ ਗਏ ਜੀ?
ਬਿਲਕੁਲ ਜੀ, ਕੱਲ੍ਹ ਦੇ ਅਸੀਂ ਲੈ ਗਏ, ਸਾਨੂੰ ਮੈਸੇਜ ਆਇਆ ਕਮੇਟੀ ਵੱਲੋਂ, ਪੂਰੀ ਰਹਿਤ ਮਰਿਆਦਾ ਨਾਲ ਅਸੀਂ ਲੈ ਗਏ ਇਸ ਪਿੰਡ ਦੇ ਔਰ ਖੁੰਦਰ ਗੱਟੀ ਦੇ, ਦੋਨਾਂ ਪਿੰਡਾਂ ਦੇ ਸੀ ਬਾਹਰ।
ਹੂੰ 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 ਅੱਛਾ, ਕਿੰਨੇ ਪਿੰਡ ਨੇ ਜਿਹੜੇ ਬਿਲਕੁਲ ਨਾਲ ਬੈਲਟ ਤੇ ਲੱਗਦੇ ਨੇ, ਕਿਉਂਕਿ ਤੂੰ ਸਾਹਮਣੇ ਤਾਂ ਬਾਰਡਰ ਹੈ ਜੀ?
ਬਿਲਕੁਲ ਜੀ, ਇਹ ਇੱਧਰ ਆਪਣੇ ਹੈਡ ਤੋਂ ਉਰੇ ਉਰੇ ਤਕਰੀਬਨ ਗਿਆਰਾਂ ਪੰਚਾਇਤਾਂ, ਅਠਾਰਾਂ ਪਿੰਡ ਹੈ।
ਹੂੰ ਸਾਰਿਆਂ ਦੇ ਸਰੂਪ ਸੁਰੱਖਿਅਤ ਜਗ੍ਹਾ ਲੈ ਗਏ?
ਹਾਂਜੀ ਹਾਂ ਬਿਲਕੁਲ। ਕਈਆਂ ਦੇ ਮੈਂ ਇਹ ਨਹੀਂ ਕਹਿ ਸਕਦਾ ਸਾਡੇ ਕਿਉਂ ਹੈਗਾ ਬਿਲਕੁਲ ਜ਼ੀਰੋ ਲਾਈਨ ਤੇ, ਅਸੀਂ ਤਾਂ ਆਪਦੇ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਸਾਨੂੰ ਆਰਡਰ ਸੀ, ਅਸੀਂ ਉਸ ਹਿਸਾਬ ਨਾਲ ਲੈ ਗਏ।
ਹੂੰ ਹੂੰ ਅੱਛਾ, ਮੈਸੇਜ ਤੁਹਾਨੂੰ ਕਦੋਂ ਤੇ ਕਿਹਦਾ ਆਇਆ ਜੀ?
ਮੈਸੇਜ ਸਾਨੂੰ ਕਮੇਟੀ ਵੱਲੋਂ ਸੀਗਾ। ਹਾਂਜੀ ਹਾਂ
ਐਸਜੀਪੀਸੀ ਵੱਲੋਂ ਕਮੇਟੀ ਨੇ ਤੁਹਾਨੂੰ ਕਿਹਾ ਕਿ ਇੱਥੋਂ ਲੈ ਕੇ ਜਾਓ।
ਹਾਂ, ਕੱਲ੍ਹ ਤਕਰੀਬਨ ਹੈਗਾ ਸੀ ਇਹ ਪੰਜ ਦੇ ਕਰੀਬ ਟਾਈਮ, ਹਾਂ ਸ਼ਾਮ।
ਕੱਲ ਕਿੰਨੇ ਕੁ ਵਜੇ ਲੈ ਗਏ ਸੀਗੇ? ਸ਼ਾਮ ਨੂੰ, ਕਿਉਂਕਿ ਖਤਰਾ ਮੰਡਰਾ ਰਿਹਾ ਹੈ।
ਅਜੇ ਵੈ ਖਤਰੇ ਵਾਲੀ ਗੱਲ ਗੱਲ ਤਾਂ ਨਹੀਂ ਹੈਗੀ,
ਹੂੰ।
ਪਰ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ।